Sarbjit sangrurvi ਦੀ ਕਵਿਤਾ ਲਿਖਿਆ ਕਰ। ਭਰੀਆਂ ਜੇਬਾਂ ਦੇਖ ਕਹਿਣ ਕਈ, ਕੋਲ ਨੇ ਨੋਟ ਬਥੇਰੇ। ਭਰੀਆਂ ਜੇਬਾਂ ਦੇਖ ਕਹਿਣ ਕਈ, ਕੋਲ ਨੇ ਨੋਟ ਬਥੇਰੇ। ਨਹੀਂ ਜਾਣਦੇ ਕਈ, ਨਹੀਂ ਜਾਣਦੇ ਕਈ ਅਸਲ ਕਹਾਣੀ, ਕੀ ਜੇਬਾਂ 'ਚ ਮੇਰੇ, ਕੀ ਜੇਬਾਂ 'ਚ ਮੇਰੇ। ਸਾਂਭਿਆ ਸਰਮਾਇਆ ਸਾਰਾ ਹੰਝੂਆਂ ਦਾ, ਸਾਂਭਿਆ ਸਰਮਾਇਆ ਸਾਰਾ ਹੰਝੂਆਂ ਦਾ, ਨਾਲ ਪੱਕੇ ਜੇਰੇ, ਨਾਲ ਪੱਕੇ ਜੇਰੇ। ਕਰ ਕਰ ਕਿਸੇ ਨੂੰ ਯਾਦ ਦਿਨ ਰਾਤ, ਕਰ ਕਰ ਕਿਸੇ ਨੂੰ ਯਾਦ ਦਿਨ ਰਾਤ, ਗਾਏ ਗੀਤ ਬਥੇਰੇ, ਗਾਏ ਗੀਤ ਬਥੇਰੇ। ਛੱਡ ਕੇ ਰੋਣੇ ਸਾਰੇ, ਛੱਡ ਕੇ ਰੋਣੇ ਸਾਰੇ, ਸਾਰੇ ਹੀ ਹੁਣ ਤੂੰ ਨਿੱਜੀ ਦੁੱਖਾਂ ਦੇ। ਕਰ ਬਿਆਨ ਹਾਲਾਤ ਸੱਚੋ ਸੱਚ ਸਾਰੇ ਮਨੁੱਖਾਂ ਦੇ, ਸਾਰੇ ਮਨੁੱਖਾਂ ਦੇ, ਸਾਰੇ ਮਨੁੱਖ।